ਰਾਜਸਥਾਨ ਦਾ ਪਹਿਲਾ ਪਿੰਡ ਆ ਹਿੰਦੂ ਮਲਕੋਟ। ਇੱਧਰ ਸਾਹਮਣੇ ਕਿਲੋਮੀਟਰ ਤੇ ਬਾਰਡਰ ਹੋਊਗਾ ਨਾ?
ਹਾਂ, ਕਿਲੋਮੀਟਰ ਲਾ ਲਾ ਆਪਣੇ ਖੇਤ।
ਕਿਲੋਮੀਟਰ ਤੇ ਬਾਰਡਰ ਆ, ਸਾਹਮਣੇ ਪਾਕਿਸਤਾਨ ਆ ਤੇ ਆਪਾਂ ਆ ਬਾਈ ਦੀਪ ਕੋਲੇ। ਬਾਈ ਦੀਪ, ਕੀ ਹਾਲ ਆ?
ਵਧੀਆ ਬਾਈ।
ਠੀਕ ਠਾਕ ਆ ਬਾਈ?
ਹਾਂ, ਵਧੀਆ।
ਤੇ ਦੀਪ, ਆਪਾਂ ਖੇਤੀਬਾੜੀ ਬਾਰੇ ਦੱਸਦੇ ਹਾਂ ਜਿਹੜਾ ਹੁਣ ਜਿਹੜਾ ਹੈਗਾ ਆ ਮਹੀਨੇ ਹਨਾ, ਮੌਜੂਦਾ ਵੀਡੀਓ ਆ ਦੋਸਤੋ, ਇਹ ਹੁਣ ਦੀ ਵੀਡੀਓ ਆ, ਬਸ ਕੱਲ ਨੂੰ ਪੈ ਜੂਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ।
ਤੇ ਆਹ ਬਾਈ ਕੀ ਬੀਜੀ ਬੈਠਣ? ਮੂੰਗੀ।
ਇਹ ਮੂੰਗੀ ਮੂੰਗੀ।
ਤੇ ਸਾਡੇ ਤਾਂ ਬਾਈ ਮੂੰਗੀਆਂ ਮਾਂਗੀਆਂ ਨਿਬੇੜ ਕੇ ਝੋਨੇ ਲਾ ਕੇ ਤੇ ਝੋਨੇ ਵੱਢਣ ਵਾਲੇ ਹੋਏ ਪਏ ਸਾਡੇ ਤਾਂ ਹੈ।
ਇਹ ਫਿਰ ਸਾਡੀ ਰੁੱਤ ਦੀ ਹੈ ਨਾ ਬਾਈ, ਰੁੱਤ ਦੀ ਹੈ, ਰੁੱਤ ਦੀ ਹੈ, ਰੁੱਤ ਦੀ ਹੈ, ਉਹ ਬੇਰੁੱਤੀਆਂ ਹੁੰਦੀਆਂ, ਇਹ ਰੁੱਤ ਦੀ ਹੈ।
ਹਾਂ, ਇਹ ਰੁੱਤ ਦੀ ਆ। ਅੱਛਾ, ਕਿੰਨਾ ਕੁ ਝਾੜ ਬਾਈ ਦੇ ਦਿੰਦੀ ਹੈ?
ਇਹ ਤਾਂ ਹੁਣ ਯਾਰ ਮੀਂਹ ਦੇ ਹੁਣ ਆਇਆ, ਜੇ ਹਿਸਾਬ ਤੇ ਪਾਣੀ ਮੰਗੀ ਜਾਂਦੀ ਹੈ, ਜੇ ਪਾਣੀ ਨਾ ਆਇਆ ਤੇ ਦੇਈ ਖੜੀ ਤਵੀਆਂ ਮਾਰ ਦੇਣੀਆਂ ਬਸ, ਦੇਈ ਖੜੀ ਝਾੜ।
ਮੈਨੂੰ ਲੱਗਦਾ ਜੇ ਪਾਣੀ ਨਾ ਪਿਆ ਤਾਂ ਉਹੀ ਦੇ ਜੂਗਾ ਹੁਣ ਅੱਗੋਂ।
ਹਾਂ, ਹੋ ਦੇ ਜੀ ਝਾੜ ਫੁੱਲ।
ਇਹ ਫਿਰ ਤੁਹਾਡੇ ਤਾਂ ਉਹੀ ਹੋ ਗਿਆ ਕੰਮ, ਇੱਕ ਸੱਟੇ ਵਾਲੀ ਗੱਲ ਹੀ ਹੈ।
ਸੱਟੇ ਵਾਲੀ ਗੱਲ ਹੀ ਬਾਈ ਯਾਰ, ਤੇ ਹੁਣ ਪਾਣੀ ਨਹੀਂ ਆ ਰਿਹਾ।
ਹਾਂ,
ਹੁਣ ਪਾਣੀ ਦੱਸ ਮੈਨੂੰ 3 ਘੰਟੇ ਵਾਰੀ ਆਪਣੇ ਕੋਲ ਇੱਥੇ, ਨਰਮਾ ਲਾਈਏ ਕਿ ਆਹ ਲਾਈਏ, ਦੱਸ ਹੁਣ ਕੀ ਕੀ ਲਾਈਏ,
3 ਘੰਟੇ। ਅੱਛਾ, 3 ਘੰਟੇ 'ਚ ਹੁਣ ਨਰਮਾ ਲਾਈਏ ਕਿ ਮੂੰਗੀ ਲਾਈਏ ਕਿ ਉਹ ਇੱਕ ਕੀ ਬੀਜੀ ਬੈਠਾ ਤੂੰ ਕਹਿੰਦਾ ਸੀ ਬਾਜਰਾ?
ਕਿ ਮੂੰਗੀ ਲਾਈਏ। ਹਾਂ, ਬਾਜਰਾ ਬਾਜਰਾ, ਹਾਂ ਬਾਜਰਾ ਚੱਲ ਜੀ, ਉਹ ਬਾਜਰਾ ਕਾੜ ਖੜ ਜਾਂਦਾ ਜੀ।
ਬਾਜਰਾ ਕਰ ਜਾਂਦਾ, ਔੜ ਝੱਲ ਜਾਂਦਾ, ਮੂੰਗੀ ਨਹੀਂ ਹੈ।
ਹਾਂ, ਬਾਜਰਾ ਚੌੜ ਚੱਲ, ਇਹ ਨਹੀਂ ਚੱਲਦੀਆਂ ਚੀਜ਼ਾਂ। ਹਾਂ,
ਅੱਛਾ, ਕਿੰਨੀ ਲਾਈ ਹੈ ਮੂੰਗੀ ਬਾਈ?
5.5 ਵਿੱਘੇ।
ਸਾਡੇ ਮੂੰਗੀ 5.5 ਵਿੱਘੇ ਆ।
ਪੰਜ। ਹੂੰ, ਬਾਜਰਾ 5, 6 ਵਿੱਘੇ ਨਰਮਾ।
ਤੇ ਬਾਜਰਾ 5 6 ਵਿੱਘੇ। ਨਰਮਾ ਕਿੰਨਾ?
6।
6।
ਹੂੰ,
ਤੇ ਚਲੋ ਮੂੰਗੀ ਦਾ ਜੇ ਚੰਗੀ ਨਿਕਲਦੀ ਆ ਵਧੀਆ, ਕਿੰਨੀ ਨਿਕਲਿਆ ਉਹ ਵਿੱਘੇ ਚੋਂ ਖਰਚਾ ਖੁਰਚਾ ਕੱਢ ਕੇ ਸਾਰਾ?
ਹਾਂ ਹਾਂ, ਜੇ ਸਹੀ ਫੁੱਲ ਕਰ ਲਏ ਤਾਂ 3-4 ਕੁਇੰਟਲ ਦੇ ਵਿੱਚ ਵਿੱਚ।
3-4 ਕੁਇੰਟਲ ਨਿਕਲ ਆਉਂਦੀ।
ਹੂੰ,
ਠੀਕ ਆ। ਤੇ ਬਾਜਰਾ
ਬਾਜਰਾ ਨਿਕਲਿਆ 9 ਕੁਇੰਟਲ, 8-9 ਕੁਇੰਟਲ, 10 ਤੱਕ, ਜੇ ਮਿਹਨਤ ਕਰਨ ਦੇ ਸਿਰ ਤੇ।
9 ਕੁਇੰਟਲ। ਕਿਹੜਾ ਬੀਜ ਬੂ ਵਰਤਦੇ ਮੂੰਗੀ ਦਾ?
ਪਾਇਨਰ ਦਾ ਵੀ ਮੂੰਗੀ ਦਾ ਤਾਂ ਆ ਤਾਂ ਹੈਗੀ ਆ 1142 ਪੀ, ਉਹ ਪਾਇਨਰ ਹੈ 85 H 82 ਹੈ, ਪਤਾ ਨਹੀਂ 82 H 82 ਹੈ।
ਤੇ ਉਹਦਾ ਪਾਇਨਰ ਦਾ? ਠੀਕ ਆ। ਪਿਛਲੀ ਵੀਡੀਓ 'ਚ ਕਹਿੰਦੇ ਸੀਗੇ ਵੀ ਸਰੋਂ ਦਾ ਉਹ ਆਪਾਂ ਪਾਈ ਸੀ ਵੀਡੀਓ ਕੇ ਸੰਦ ਲੈ ਲਏ ਤੇ ਲੋਕ ਕਹਿੰਦੇ ਝੂਠ ਮਾਰਦਾ।
ਹਾਂ ਹਾਂ ਹਾਂ, ਝੂਠ ਆ ਪਰ ਉਹ ਯਾਰ ਚੱਲ ਲੋਕਾਂ ਦੀ ਮਾਨਸਿਕਤਾ ਹੁੰਦੀ ਹੈ।
ਨਹੀਂ, ਕੀ ਰੇਟ ਵੇਚ ਦਿੰਦੇ ਆ ਬਾਈ ਇੱਥੇ ਗੁਣਾ ਜਦੋਂ ਸਰੋਂ ਦਾ?
ਗੁਣਾ ਐਤਕੀ ਵੇਚਿਆ ਬਾਈ ਆਪਾਂ 320 ਰੁਪਏ ਕੁਇੰਟਲ।
320 ਰੁਪਏ ਕੁਇੰਟਲ,
ਹਾਂ, ਆਪਣੇ ਪੂਰਾ 11 ਕੁਇੰਟਲ ਤੋਂ ਲਿਆ ਸੀ।
11 ਕੁਇੰਟਲ ਪੂਰਾ ਤੁਲਿਆ।
ਹੁਣ ਤੂੰ ਲਾ ਲਾ ਤੇ ਸਾਰਾ ਖਰਚਾ ਕਢਾ ਕੇ ਟਰੈਕਟਰ ਦੀ ਟੈਂਕੀ ਤੇਲ ਦੀ ਭਰਾਤੀ ਸੀ ਉਹਨੇ ਫੁੱਲ 60 ਲੀਟਰ ਤੇਲ ਪਵਾ।
ਸਹੀ ਆ ਦੋਸਤੋ, ਦੀਪ ਐਵੇਂ ਨਹੀਂ ਮਾਰਦਾ, ਤੁਸੀਂ ਕਹਿੰਦੇ ਇਹ ਗੱਪ ਨਹੀਂ ਹੁੰਦੇ, ਇਹ ਬੰਦਾ ਮਿਹਨਤੀ ਆ।
ਹਾਂ, ਗੱਪ ਨਹੀਂ ਬਾਈ ਯਾਰ।
ਹੁਣ ਆ ਪਿੱਛੇ ਵਾਹਣ ਤਿਆਰ ਕੀਤਾ ਛੱਡਿਆ ਪਿਆ, ਇਸ ਸਰੋਂ ਇੱਥੇ ਬੀਜਣੀ ਆ।
ਇਹ ਆ, ਹਾਂ, ਸਾਣਵੀਂ ਸਰੋਂ ਵਾਸਤੇ ਆਇਆ ਇਹ। ਇਹ ਹਜੇ ਵਾਹ ਕੇ ਰੱਖਿਆ ਇਹਨੂੰ, ਠੀਕ ਆ, ਵਾਹ ਤਾਂ ਹੁਣ ਇਹ ਤੇ ਤੋਤੇ ਮਾਰੂੰਗਾ ਇਹਦੇ ਮੈਂ, ਠੀਕ ਹੈ।
ਹਾਂ ਅੱਛਾ, ਇਹ 'ਚ ਤੋਤੇ ਹਲ ਮਾਰ ਦੇਣੇ ਆ ਸੁੱਕੇ 'ਚ ਹੀ।
ਹਾਂ, ਮਾਰ ਦੂੰਗਾ ਜੀ ਸੁੱਕੇ ਦੇ ਇੱਥੇ ਆ ਕਚਰਾ ਕੁਚਰਾ ਸੁੱਕ ਜੂਗਾ ਨਾ ਮਾੜਾ ਮਾੜਾ, ਮਰ ਜੂ, ਫਿਰ ਮੀਂਹ ਪਊਗਾ, ਫਿਰ ਵੱਤਰ ਨੱਪ ਲਾਂਗੇ ਬਾਈ।
ਹੂੰ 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 ਹੂੰ
ਜਿਹੜਾ ਭਾਦੋ ਦੇ ਮਹੀਨੇ ਮੀਂਹ ਪਊਗਾ ਨਾ, ਕਿਆਰੇ ਭਰਨਾ ਪਊਗਾ, ਵੱਤਰ ਨੱਪ ਲਈ, ਪਾਣੀ ਦੀ ਬਚਤ ਹੋਈ।
ਹਾਂ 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 ਹਾਂ
ਪਾਣੀ ਦੀ ਦਿੱਕਤ ਬਹੁਤ ਜ਼ਿਆਦਾ।
ਪਾਣੀ ਦਿੱਕਤ ਕਿਵੇਂ?
ਹਾਂ, ਹੁਣ ਪਾਣੀ ਫਿਰ ਯਾਰ ਨਹੀਂ ਆ ਰਿਹਾ ਬਸ।
ਪਾਣੀ ਦਾ ਕੀ ਚੱਕਰ ਬਾਈ? ਕਿਹੜੀ ਨਹਿਰ ਦਾ ਆਉਂਦਾ ਤੁਹਾਨੂੰ ਪਾਣੀ?
ਗੰਗ ਨਹਿਰ ਦਾ।
ਸਾਡੇ ਉਧਰੋਂ ਹੀ ਆਉਂਦਾ, ਪੰਜਾਬ ਤੋਂ ਹੀ।
ਹਾਂ ਹਾਂ, ਪੰਜਾਬ ਡੁੱਬੀ ਜਾਂਦਾ, ਇੱਧਰ ਸੁੱਕਾ ਮਰੀ ਜਾਂਦਾ।
ਸਮਝ ਨਹੀਂ ਆਉਂਦੀ ਕੋਈ ਹਨਾ ਕੀ ਸਿਸਟਮ ਆ, ਨੀਤੀਆਂ ਨਾ।
ਹਾਂ, ਸਰਕਾਰਾਂ ਨੀਤੀਆਂ ਯਾਰ, ਨੀਤੀਆਂ ਮਾੜੀਆਂ।
ਚਲੋ ਉਹ ਤਾਂ ਵੱਡੇ ਮਸਲੇ ਆ ਨਾ। ਅੱਛਾ, ਜੇ ਪਾਣੀ ਆਉਂਦਾ ਤਾਂ ਫਿਰ ਸੌਖਾ ਕੰਮ।
ਹਾਂ, ਪਾਣੀ ਹੁਣ ਆਜੇ, ਮੰਨ ਲਾ ਤੀਜੀ ਵਾਰੀ ਲੰਘ ਚੱਲੀ ਅੱਜ ਐਮਐਲਏ ਤੇ ਦੂਜੀ ਵਾਰ ਲੰਘ, ਤੀਜੀ ਲੱਗੂਗੀ ਜੇ ਕੱਲ ਪਾਣੀ ਆਉਂਦਾ ਤਾਂ।
ਕੀ ਕੀ ਰੇਟ ਕੀ ਹੈ ਜ਼ਮੀਨਾਂ ਦੇ ਬਈ ਇੱਥੇ?
ਜ਼ਮੀਨ ਬਹਿ ਬਹਿ ਹੈਗੀ 15 ਲੱਖ ਦੇ, 12-15 ਦੇ ਵਿੱਚ।
ਹਾਂ ਬਈ 12-15 ਲੱਖ।
ਹਾਂ,
ਅੱਛਾ, ਜੇ ਪਾਣੀ ਜੇ ਠੇਕਾ ਠੂਕੇ ਦਾ ਕੀ ਸਿਸਟਮ ਆ?
ਠੇਕੇ ਦਾ ਬਾਈ ਯਾਰ, ਠੇਕੇ ਦਾ ਤਾਂ ਲੋਕਾਂ ਦੀ ਬਸ ਇੱਕ ਉਹ ਕੈਲਕੂਲੇਟਰ ਹਿਸਾਬ ਲਾਉਂਦੇ ਬਹਿ ਕੇ, ਬਚੇ ਜਾਂ ਨਾ ਬਚੇ, ਠੇਕਾ ਚੜਾ ਕੇ ਲੈਣੀ ਆਪਾਂ।
ਬਹਿ ਕੇ ਹਾਂ, ਕਿੱਥੇ ਕਿੱਥੋਂ ਤੱਕ ਜਾ ਵੜਦਾ?
ਕੋਈ ਚੱਕਰ ਆ ਚੜੀ ਯਾਰ ਕੀ 18-19 ਹਜ਼ਾਰ।
ਅੱਛਾ, 18-19 ਹਜ਼ਾਰ ਵਿੱਘਾ।
ਹਾਂ ਹਾਂ,
ਅੱਛਾ, ਵੀ ਕਹਿਣ ਦਾ ਮਤਲਬ ਕੇਰਾਂ ਚੱਕ ਦੇਣੇ ਆ ਕੰਮ।
ਚੱਕ ਦੇਣਾ ਕੋਈ ਚੱਕਰ ਨਹੀਂ।
ਆਹ ਗਰਾਊਂਡ ਹਾਲਾਤ ਨਹੀਂ ਦੱਸਦਾ ਕੋਈ। ਪਿਛਲੀ ਵਾਰ ਤੂੰ ਦੱਸਿਆ, ਕਹਿੰਦਾ ਵਾਹਣ ਹੀ ਵਿਹਲਾ ਰਹਿ ਗਿਆ ਜੀ।
ਆਹ ਵਾਹਣ ਵਿਹਲਾ ਪਿਆ ਸੀ, ਉਹ ਹਜੇ ਵੀ ਉਹ ਬਾਈਆਂ ਨੇ ਐਤਕੀ ਲਈ ਠੇਕੇ ਅਲੱਗ 16,500 ਨੂੰ ਜ਼ਮੀਨ ਉਹ ਆਪਣੇ ਉਤਲੇ ਪਾਸੇ।
ਹਾਂ ਹਾਂ, ਅੱਛਾ,
ਠੀਕ ਆ, ਮਿਹਨਤ ਲਾਈ ਖੜੇ ਆ।
ਪਾਣੀ ਕਰਕੇ ਵਿਹਲੇ ਰਹਿ ਗਏ।
ਹਾਂ, ਪਾਣੀ ਕਰਕੇ ਵਿਹਲਾ। ਹੁਣ ਪਾਣੀ ਨਹੀਂ ਆਏਗਾ, ਹੁਣ ਤਿੰਨ ਤਿੰਨ ਵਾਰੀਆਂ ਲੰਘਾ ਕੇ ਪਾਣੀ ਆਉਂਦਾ ਅੱਗੇ ਹਾੜੀ ਦਾ ਪਤਾ ਨਹੀਂ ਕੀ ਬਣਨੀ ਕਹਾਣੀ।
ਹੂੰ, ਇਹ ਤਾਂ ਹੈ ਨਾ। ਤੇ ਆ ਨਰਮਾ ਵਿਖਾਈਏ।
ਨਰਮਾ ਵਿਖਾ ਲਓ।
ਲਓ ਵੀ ਦੋਸਤੋ, ਇੱਧਰ ਨਰਮਾ।
ਹੂੰ,
ਤੇ ਦੀਪ, ਕਿਹੜਾ ਬੀਜ ਆ ਬਾਈ ਨਰਮੇ ਦਾ?
ਇਹ ਬਾਈ ਰਾਸ਼ੀ ਦਾ 960 ਤੇ 846 ਹੈ। ਦੋ
ਪਿਛਲੀ ਵਾਰ ਤਾਂ ਮੈਨੂੰ ਲੱਗਦਾ ਨਰਮਾ ਤੁਹਾਡੇ ਬਹੁਤ ਮੰਦਾ ਹੋ ਗਿਆ ਜੀ।
ਪਹਿਲੀ ਵਾਰ ਮੰਦਾ ਹੋ ਗਿਆ ਤੇ ਆਪਣੇ ਕਈਆਂ ਬਾਈਆਂ ਨਿਕਲਿਆ ਚੰਗਾ। ਮੈਂ ਗੁਜਰਾਤੀ ਬੀਜਿਆ ਸੀ, ਐਵੇਂ ਤੈਨੂੰ ਆਖਾਂ ਝੂਠ ਨਹੀਂ ਮਾਰਦੇ ਆਪਾਂ।
ਹਾਂ ਹਾਂ, ਸਹੀ ਗੱਲ ਹੈ।
ਗੁਜਰਾਤੀ ਵੀ ਕਈ ਥਾਂ ਨਿਕਲਿਆ ਚੰਗਾ ਤੇ ਮੇਰੇ ਤੇ ਬਾਈ ਸੇਵਕ ਆਪਣੇ, ਠੀਕ ਆ, ਤੇ ਇੱਕ ਘਰ ਹੋਰ ਆ।
ਹੂੰ, ਹਾਂ, ਕਈ ਥਾਂ ਮਾਂਜਤਾ।
ਹਾਂ, ਇਹਨੇ ਸਾਡੇ ਅਸੀਂ ਮੰਨ ਗਏ ਸੀ।
ਐਤਕੀ ਤਾਂ ਨਰਮਾ ਸੋਹਣਾ ਸੁੱਖ ਨਾਲ ਆ।
ਐ ਕਿ ਰੱਬ ਸੋਹਣਾ ਹੋਵੇ, ਕਿਰਪਾ ਬਾਬੇ ਦੀ।
ਇਹ ਰਾਸ਼ੀ ਆਉਣਾ।
ਹਾਂ, ਰਾਸ਼ੀ ਹੈ।
ਠੀਕ ਹੈ। ਤੇ ਐਤਕੀ ਬਿਮਾਰੀ ਬਮੂਰੀ ਕੁਛ ਨੀ?
ਠੀਕ ਆ। ਹਾਂ, ਬਿਮਾਰੀ ਇੰਨੀ ਹੈ ਨਹੀਂ, ਨਾ ਮਾਤਰ ਯਾਰ ਬਈ ਚੱਲਦੀ ਰਹਿੰਦੀ ਹੈ ਯਾਰ।
ਹੂੰ, ਮਾੜੀ ਮੋਟੀ ਆ। ਆਹ ਵੇਖ ਲਓ ਬਾਈ, ਵਧੀਆ ਟਿੰਡੇ ਐਤਕੀ ਦੇ ਖੜੇ ਆ।
ਟਿੰਡੇ ਟੁੰਡੇ ਬਣਾਈ ਖੜਾ ਵਧੀਆ ਹੋਵੇ। ਹਾਂ ਹਾਂ, ਜਲੂਸ ਨਿਕਲ ਗਿਆ।
ਪਿਛਲੀ ਵਾਰੀ ਤਾਂ ਜਲੂਸ ਨਿਕਲ ਗਿਆ ਸੀ ਜਮਾਂ, ਐਤਕੀ ਤਾਂ ਕੱਦ ਕਾਠ ਵੀ ਚੰਗਾ ਹੈ।
ਹਾਂ, ਕੱਦ ਕਾਠ ਪਹਿਲੀ ਵਾਰ ਤਾਂ ਐਡਾ ਆ ਬੂਟਾ ਇੰਨਾ ਇਦੋਂ ਛੋਟਾ ਹੀ ਸੀ।
ਹਾਂ, ਐਡਾ ਕੀ ਰਹਿ ਗਿਆ ਸੀਗਾ।
ਹਾਂ, ਆ ਮਾੜਾ ਮੋਟਾ ਕਤਰਾ ਜਾਏ ਫਿਰ ਪਾਣੀ ਲੱਗੂਗਾ ਨਾ।
ਠੀਕ ਆ। ਇਹ ਫਿਰ ਸੀਲਰ ਪਹਿਲਾਂ ਮਾਰ ਕੇ ਹੁਣ ਤਾਂ ਵੱਡਾ ਹੋ ਗਿਆ, ਹੁਣ ਤਾਂ ਲੋੜ ਹੀ ਨਹੀਂ।
ਹੁਣ ਤਾਂ ਟੁੱਟ ਜੂਗਾ ਵੀ ਨਰਮ ਸਾਰਾ ਸੀਲਰ ਮਾਰਦਾ।
ਹੁਣ ਤਾਂ ਚਲੋ ਵੈਸੇ ਥੱਲੇ ਹੁੰਦਾ ਹੀ ਨਹੀਂ, ਸੇਕ ਨਾਲ ਹੀ ਮਰ ਜਾਂਦਾ।
ਹਾਂ, ਹੁਣ ਤੇਰੇ ਯਾਰ ਮੋਢੇ ਮੋਢੇ ਆਈ ਜਾਣਾ। ਪਤਾ ਕੀ ਆ, ਤਾਂ ਹੁਣ ਮਾੜਾ ਮੋਟਾ ਜਿਹੜਾ ਹੈਗਾ ਵਿਖੀ ਜਾਣਾ ਤੁਹਾਨੂੰ ਬਈ ਗੰਦ, ਬਈ ਆਖਣਗੇ ਲੋਕ ਵੀ ਗੰਦ ਆ, ਮਾੜਾ ਮੋਟਾ ਗੰਦ ਆ, ਵਿੱਚ ਹੈ ਨਹੀਂ ਇੰਨਾ।
ਹੂੰ ਹੂੰ ਹੂੰ, ਵਿੱਚ ਹੈ ਨਹੀਂ ਸਾਫ।
ਆਪਾਂ ਰਾਉਂਡ ਅਪ ਕਰ ਦਾਂਗੇ ਥੱਲੇ, ਥੱਲੇ ਰਾਉਂਡ ਅਪ ਮਾਰ ਦਾਂਗੇ ਬਸ।
ਅੱਛਾ, ਥੱਲੇ ਮਾਰ ਦਿੰਦੇ। ਨਾਲੇ ਕਹਿੰਦਾ ਨਹੀਂ ਮਾਰਨੀ ਚਾਹੀਦੀ।
ਨਹੀਂ ਨਹੀਂ, ਰਾਉਂਡ ਅਪ ਮਾਰਾਂਗੇ ਬਈ।
ਤੁਸੀਂ ਕਰਦੇ ਆ ਯੂਜ਼?
ਹੈਂ, ਹਾਂ, ਕਰਦੇ ਆ ਬਈ, ਇਹ 'ਚ ਝੂਠ ਵਾਲੀ ਕਿਹੜੀ ਗੱਲ ਹੈ।
ਕਰਦੇ ਆ ਤੁਸੀਂ? ਹੈਂ, ਸਰਦਾ ਨਹੀਂ ਫਿਰ। ਪਹਿਲਾਂ ਤਾਂ ਜਿਵੇਂ ਐ ਹੁੰਦਾ ਵੀ, ਪਰ ਫਿਰ ਵੀ ਸਾਡੇ ਨਾਲੋਂ ਘੱਟ ਕਰਦੇ ਆ ਫਸਲਾਂ ਤੇ, ਛੋਲਿਆਂ ਤੇ ਜਿਵੇਂ ਇੱਕ ਅੱਧੀ ਕਰਦੇ ਆ।
16 ਲੀਟਰ ਪਾਣੀ ਚ। ਹਾਂ ਹਾਂ, ਬਹੁਤ ਘੱਟ ਕਰਦੇ। ਹਾਂ ਹਾਂ, ਫਸਲਾਂ ਛੋਲਿਆਂ ਤੇ ਇੱਕ ਅੱਧੀ ਸਪਰੇਅ ਕੋਈ ਲੋੜ ਪੈ ਗਈ ਤਾਂ ਕਰਨੀ ਹੈ।
ਹਾਂ, ਮੂੰਗੀ ਤੇ ਵੀ ਇੱਕ ਅੱਧੀ।
ਹਾਂ, ਮੂੰਗੀ ਤੇ ਦੋ ਚਾਰ
ਤੁਸੀਂ ਜਮਾਂ ਸੁਕਾ ਕੇ ਵੱਢਦੇ ਆ ਕਿ ਰਾਉਂਡ ਅਪ ਮਾਰ ਕੇ ਵੱਢਦੇ ਆ?
ਨਾ ਨਾ, ਸੁਕਾ ਕੇ ਐਂ ਵੱਢਾਂਗੇ ਇਹਨੂੰ ਐਂ।
ਪੂਰੀ ਰੁੱਤ ਦੇ ਹਿਸਾਬ ਨਾਲ।
ਹਾਂ, ਪੂਰੀ ਰੁੱਤ ਦੇ ਜਦੋਂ ਐ ਆਪੇ ਆਦਾ ਨਾ ਕਲਰ ਛੱਡ ਜੂਗੀ, ਜਿਵੇਂ ਰੁੱਤ ਬਦਲ ਜਾਂਦੀ ਨਾ ਉਵੇਂ ਆਪਦਾ ਕਲਰ ਛੱਡ ਜੂਗੀ, ਫਲੀਆਂ ਕਾਲੀਆਂ ਕਰ ਜੂਗੀ।
ਹੂੰ, ਉਦੋਂ ਵੱਢਣਾ, ਉਦੋਂ ਵੱਢਣਾ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ, ਮੈਂ ਵੱਢ ਦਾਂਗਾ।
ਅੱਛਾ, ਕਿੰਨਾ ਝਾੜ ਬਈ ਇਹ ਦੇ ਦੂਗਾ ਤੇਰੇ ਹਿਸਾਬ ਨਾਲ ਨਰਮਾ?
ਹੁਣ ਪਾਣੀ ਪੂਰੀ ਲੋੜ ਹੈ। ਨਰਮਾ ਨਰਮਾ ਬਾਈ ਜੈਸਾ ਤਾਂ ਕੰਡੀਸ਼ਨ ਖੜੀ ਹੈ, ਮਾਲਕ ਨੇ ਲਾਇਆ ਤੇ ਛੇ ਦੇ ਹੱਥ ਮਾਰ ਦੂਗਾ।
ਹੂੰ ਹੂੰ, ਰੇਟ ਕੀ ਨਿਕਲਦਾ ਹੁੰਦਾ?
ਐਤਕੀ 7500 ਰੁਪਏ ਰੇਟ ਹੈ।
ਟਿਕਿਆ ਰਹਿੰਦਾ ਕਿ ਘਟਦਾ ਵੱਧ ਜਾਂਦਾ?
ਹਾਂ, ਨਹੀਂ ਘਟ ਜਾਂਦਾ, ਘਟ ਵੀ ਜਾਂਦਾ, ਵੱਧ ਜਾਂਦਾ, ਘਟ ਜਾਂਦਾ, ਸਭ ਚੱਲੀ ਜਾਂਦਾ।
ਵੱਧਦਾ ਘਟਦਾ? ਰੱਖਦਾ ਨਾ ਕੁਛ। ਮੈਂ ਤਾਂ ਸੁਣਿਆ ਰਾਜਸਥਾਨ ਵਾਲੇ ਅੰਦਰ ਭਰ ਲੈਂਦੇ, ਬਾਅਦ ਚ ਦੇ ਆਉਂਦੇ ਜਾਂ ਛੋਲੇ ਰੱਖ ਲੈਂਦੇ ਆ।
ਨਹੀਂ, ਉਹ ਤਾਂ ਹੀ ਹੈ ਫਿਰ, ਜੇ ਕੋਈ ਬਚਤ ਰੱਖ ਲਈਦੀ ਹੈ, ਕਰ ਲਈ ਤਾਂ ਜਮਾ।
ਕਰ ਲੈਂਦੇ ਜਮਾ ਫਿਰ ਟਿੰਡੇ ਟੁੰਡੇ ਬਾਅਦ ਚ ਉਹਨਾਂ ਕੁ ਤਾਂ ਹੋ ਹੀ ਜਾਂਦਾ।
ਹਾਂ, ਉਹ ਹੋ ਜਾਂਦਾ ਬਾਈ।
ਕੱਢ ਬੁੜੀਆਂ ਦੀ ਆਦਤ ਹੁੰਦੀ ਆਪਣੀ, ਕੱਢ ਲਓ ਚੱਲ ਸਿਆਲ ਸਿਆਲ ਹੈ, ਜ਼ਮਾਨਾ ਗਿਆ ਹੈ।
ਨਹੀਂ, ਉਹ ਤਾਂ ਰੁੱਤਾ, ਉਹ ਤਾਂ ਬਾਈ ਜ਼ਮਾਨਾ ਹੀ ਗਿਆ, ਉਹਦਾ ਜ਼ਮਾਨਾ ਹੀ ਗਿਆ।
ਪਹਿਲਾਂ ਸਿਆਲ ਚ ਟੀਵੀ ਵੇਖਿਆ, ਨਾਲੇ ਕੱਢੀ ਜਾਣੇ ਹਨਾ।
ਪਹਿਲਾਂ ਆਪਾਂ ਤਾਂ ਬਾਈ ਯਾਰ ਵਾਹੀ ਕਰਦੇ ਮੈਨੂੰ ਬਹੁਤ ਚਿਰ ਹੋ ਗਿਆ, ਆਪਣੇ ਵੱਡੇ ਬਾਈ ਵੀ ਕਰਦੇ ਰਹੇ ਆ, ਆਪਾਂ ਉਹਨਾਂ ਦੇ ਸਿੱਖਿਆ ਵੀ ਗਾਂਹ ਪੀੜ੍ਹੀ ਦਰ ਪੀੜ੍ਹੀ ਚੱਲੀ ਜਾਂਦਾ ਕੰਮ।
ਹੂੰ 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 ਹੂੰ,
ਠੀਕ ਹੈ, ਪਹਿਲਾਂ ਨਰਮਾ ਤਿੰਨ ਚੋਣੀਆਂ ਚੁਗਦੇ ਸੀਗੇ, ਤਿੰਨ ਚੋਣੀਆਂ ਚੁੱਕ ਕੇ ਤੇ ਬੁੜੀਆਂ ਸਿਰਾ ਕਰ ਲੈਂਦੀਆਂ ਸੀ ਤੇ ਟਿੰਡੇ ਅੱਧਾ ਅੱਧ ਹੋ ਜਾਂਦਾ, ਉਹ ਚੁੱਕ ਲੈਂਦੀਆਂ।
ਚੁਗਦੇ। ਹੂੰ ਹੂੰ,
ਫਿਰ ਦੋ ਚੋਣੀਆਂ ਵਾਲਾ ਹੋ ਗਿਆ, ਹੁਣ ਇੱਕ ਚੋਣੀ ਤੇ ਕੰਮ ਨਿਬੜਨ ਲੱਗ ਗਿਆ।
ਇਹ ਹੁਣ ਚੂੜੀਆਂ ਮਿਲ ਜਾਂਦੀਆਂ ਵੀ ਸੌਖੀਆਂ?
ਹਾਂ, ਚੋਣੀਆਂ ਮਿਲ ਜਾਂਦੀਆਂ।
ਲੇਬਰ ਵਧੀਆ ਮਿਲ ਜਾਂਦੀ ਤੁਹਾਡੇ?
ਲੇਬਰ ਠੀਕ ਮਿਲ ਜਾਂਦੀ ਹੈ।
ਠੀਕ। ਕੀ ਰੇਟ ਉੜ ਕੇ ਸਹੀ ਚੱਲੀ ਜਾਂਦਾ?
ਬਸ ਆ ਪਹਿਲੀ ਵਾਰੀ ਨਰਮੇ ਦੀ ਬਈ ਸਹੀ ਕੰਡੀਸ਼ਨ ਹੋਵੇ ਨਰਮੇ ਦੀ, ਕਣਕ ਨਾ ਹੋਵੇ ਤਾਂ 10 ਕੁ ਰੁਪਈਏ, 9-10 ਰੁਪਈਏ ਚੱਲਦਾ।
ਹੂੰ ਹੂੰ ਹੂੰ, ਅੱਛਾ
ਜੇ ਕਣਕ ਫਿਰ ਸਿਸਟਮ ਅਲੱਗ ਹੋ ਜਾਂਦਾ, ਕੋਈ ਅੱਧ ਤੇ ਚੁੱਕਦਾ, ਕੋਈ ਕਿਵੇਂ ਚੁੱਕਦਾ।
ਅੱਛਾ, ਫਿਰ ਥੋੜ੍ਹਾ ਜਿਹਾ ਹੋ ਜਾਂਦਾ।
ਹਾਂ, ਸਿਸਟਮ ਚੱਲ ਗਰੀਬ ਬੰਦੇ ਨੂੰ ਦਿਹਾੜੀ ਪੈਣੀ ਚਾਹੀਦੀ ਬਾਈ ਯਾਰ, ਅਗਲਾ ਘਰ ਛੱਡ ਕੇ ਆਉਂਦਾ ਯਾਰ, ਹੈ ਨੀ।
ਠੀਕ ਹੈ, ਸਹੀ ਹੈ, ਸਹੀ ਹੈ, ਨਹੀਂ ਸਹੀ ਗੱਲ ਆ।
ਠੀਕ ਆ ਬਾਈ। ਅੱਛਾ ਦੋਸਤੋ, ਨਰਮਾ ਇਹ ਹਨਾ ਵਧੀਆ ਖੜਾ ਗਾ।
ਨਰਮਾ ਠੀਕ।
ਤੇ ਬਾਕੀ ਫਸਲਾਂ ਜਿਹੜੀਆਂ ਹੈਗੀਆਂ ਗੀਆਂ ਬਾਈ ਰਾਜਸਥਾਨ ਦੀਆਂ, ਤੁਹਾਨੂੰ ਪਤਾ ਹੀ ਹੈ ਨਾ। ਝੋਨਾ ਤਾਂ ਫਿਰ ਪਾਣੀ ਦਾ ਔਖਾ ਜਿੱਥੇ ਬਾਈ ਤੁਹਾਨੂੰ ਦਿਖਾਇਆ ਪਿੱਛੇ ਮਿੱਠਾ ਪਾਣੀ ਹੈ ਜਿੱਥੇ ਹਨਾ, ਉੱਥੇ ਤਾਂ ਹੋ ਹੀ ਜਾਣਾ ਹੁੰਦਾ।
ਪਾਣੀ ਦਾ, ਹਾਂ, ਜਿੱਥੇ ਹੈਗਾ। ਹਾਂਜੀ ਹਾਂਜੀ, ਹਾਂਜੀ ਹਾਂਜੀ।
ਤੇ ਹੋਰ ਬਾਈ ਇਹ ਤੋਂ ਬਾਅਦ ਫਿਰ ਬਸ ਸਰੋਂ ਆ ਜੂਗੀ?
ਹਾਂ, ਸਰੋਂ ਆ ਜੂਗੀ, ਕਣਕ ਬੀਜ ਦਾਂਗੇ, ਛੋਲੇ ਬੀਜ ਦਾਂਗੇ ਬਸ।
ਕਣਕ ਦਾ ਕਿੱਥੇ ਜੇ ਬਾਈ ਝਾੜ ਜੇ ਕਣਕ ਦੀ ਗੱਲ ਕਰੀਏ
ਕਣਕ ਦਾ ਬਾਈ ਯਾਰ ਲੱਗੇ ਫੱਬੀ ਸਿਰ ਦਾ, ਮੌਸਮ ਸਹੀ ਰਹੇ, ਪਾਣੀ ਪੂਣੀ ਸਹੀ ਮਿਲ ਜਾਣਾ।
ਹਾਂ।
ਠੀਕ ਹੈ, ਤੇ ਕਣਕ ਆਪਣੇ ਨਿਕਲ ਜਾਂਦੀ 14 ਕੁਇੰਟਲ ਤੱਕ ਐਵਰੇਜ ਪੈ ਜਾਂਦੀ।
14 ਕੁਇੰਟਲ।
28 51 ਕਣਕ।
ਅੱਛਾ, 28 51 ਬਈ। ਰੋਟੀ ਵਧੀਆ ਹੁੰਦੀ ਹੈ ਬਾਈ ਤੁਹਾਡੇ
ਹਾਂ, ਰੋਟੀ ਫਿਰ ਉਹ 82 ਬੀਜਦੇ ਆਪਾਂ 2 ਬੀਜਦੇ।
ਦੇਸੀ ਪਹਿਲਾਂ ਵਾਲੀ।
ਹਾਂ,
ਉਹ 82 ਬੀਜਦੇ, ਬਹੁਤ ਸਵਾਦ ਰੋਟੀ ਹੁੰਦੀ ਹੈ ਨਾ। ਠੀਕ। ਤੇ ਲਓ ਵੀ ਦੋਸਤੋ, ਰੋਟੀ ਵਾਸਤੇ ਜੇ ਕਣਕ ਲੈ ਕੇ ਜਾਣੀ ਆ ਤਾਂ ਦੀਪ ਦੇ ਸਕਦਾ।
ਛੋਲੇ ਦਿੱਤੇ ਤੁਹਾਨੂੰ?
ਹਾਂ, ਛੋਲੇ ਦਿੱਤੇ। ਛੋਲੇ ਬਾਈ ਬਹੁਤ ਵਧੀਆ ਛੋਲੇ ਸੀਗੇ। ਮੈਂ ਅੱਗੇ ਛੋਲੇ ਇੰਨੇ ਕੁ ਸਵਾਦ ਬਣਦੇ, ਦੂਜੇ ਛੋਲੇ ਤਾਂ ਜਮਾਂ ਪਿੱਚ ਕੇ ਹੁੰਦੇ ਆ ਤੇ ਫੁੱਲਦੇ ਵੀ ਵਧੀਆ ਹਨਾ, ਤੇ ਖਾਣ 'ਚ ਵੀ ਸਵਾਦ ਆ। ਬਾਕੀ ਆਪਾਂ ਲੈ ਕੇ ਜਾਵਾਂਗੇ, ਵੀਡੀਓ ਪਾ ਦਾਂਗੇ, ਉਦੋਂ ਤੁਸੀਂ ਮੈਥੋਂ ਲੈਣੇ ਹੋਏ ਲਿਆ ਸਕਦੇ ਆ। ਤੇ ਇੰਨੀ ਕੁ ਸੇਵਾ ਮੈਂ ਲਾ ਦੂੰਗਾ। ਤੇ ਬਾਕੀ ਜੇ ਕਿਸੇ ਨੇ ਜ਼ਿਆਦਾ ਕੁਆਂਟੀਟੀ 'ਚ ਲੈਣਾ ਫਿਰ ਦੀਪ ਨਾਲ ਸਿੱਧਾ ਨਾ ਕੰਟੈਕਟ ਕਰ ਸਕਦੇ ਆ, ਮੇਰੇ ਨਾਲ ਕੰਟੈਕਟ ਕਰ ਲਿਓ, ਨੰਬਰ ਤੁਹਾਨੂੰ ਮੈਂ ਦੇ ਦੂੰਗਾ ਦੀਪ।
ਮੂੰਗੀ ਆਪਾਂ ਵੇਚਾਂਗੇ, ਕੋਈ ਨਹੀਂ।
ਹਾਂ, ਮੂੰਗੀ ਵੀ ਨੀਰਾ
ਰੱਬ ਲਾਵੇ ਸਹੀ ਰੱਬ, ਮੂੰਗੀ ਆਪਾਂ ਮੂੰਗੀ ਵੰਡਾਂਗੇ।
ਠੀਕ ਆ। ਲਓ ਵੀ ਨੀਰਾ ਨੂਰਾ ਚਾਹੀਦਾ, ਮੂੰਗੀ ਚਾਹੀਦੀ ਆ, ਦੀਪ ਨਾਲ ਕਨੈਕਟ ਕਰ ਲਿਓ ਹਨਾ। ਤੇ ਠੀਕ ਆ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਹੋਰ ਵੀਡੀਓ ਆਪਾਂ ਪਾਉਂਦੇ ਰਵਾਂਗੇ ਹਨਾ। ਤੇ ਰਾਜਸਥਾਨ ਤੇ ਹੁਣ ਆਪਾਂ।